ਹਾਂ ਭਾਈ, ਤੁਹਾਡਾ?
ਰੇਸ਼ਮ ਸਿੰਘ ਜੀ।
ਤੇ ਕਿੰਨੀ ਜਿਹੜੀ ਹੈ ਜ਼ਮੀਨ ਤੁਹਾਡੀ ਖਰਾਬ ਹੋਈ ਹੈ ਜੀ?
ਸਾਡੇ ਕੋਲ ਪੰਜ ਕਿੱਲੇ ਜ਼ਮੀਨ ਆ ਤੇ ਪੰਜਾਂ ਦੇ ਪੰਜਾਂ ਹੀ ਇਹ ਵਿਛੇ ਪਏ ਆ। ਤੁਹਾਨੂੰ ਫੋਟੋ ਵਿਖਾਈ ਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਾਡਾ ਕੋਈ ਤੀਹ ਤੀਹ ਹਜ਼ਾਰ ਕਿੱਲੇ ਦਾ ਹੋਇਆ ਜੀ।
ਤੇ ਹੁਣ ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਸਾਡੀ ਗਰਦੌਰੀ ਕਰੇ ਤੇ ਗੱਲ ਸੁਣੇ ਤੇ ਹਰ ਇੱਕ ਕਿਸਾਨ ਨੂੰ ਉਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਇਹ ਕਿਹੜਾ ਪਿੰਡ ਕਿਹੜਾ?
ਪਿੰਡ ਘਰਿਆਲਾ ਬਾਬਾ ਆਤਮਾ ਸਿੰਘ।
ਇਹ ਤੁਹਾਡੇ ਤੋਂ ਤੁਹਾਡੇ ਤੋਂ ਇਲਾਵਾ ਹੋਰ ਵੀ ਕਿੰਨੀ ਕੁ ਫਸਲ ਇੱਥੇ ਲਾਗੇ ਬੰਨੇ ਖਰਾਬ ਹੋਈ?
ਇੱਥੋਂ ਅਸੀਂ ਤਾਂ ਜਿੱਧਰ ਨੂੰ ਨਿਗਾਹ ਮਾਰਦੇ ਸਾਰੇ ਵਿਛੀ ਪਈ ਆ, ਇੱਕ ਤੋਂ ਡਿੱਗੀ ਪਈ ਆ।
ਕਿੰਨੀ ਕੁ ਹੋਊਗੀ ਕਦੇ ਅੱਗੇ?
ਹਜ਼ਾਰਾਂ ਕਿੱਲਿਆਂ ਦੇ ਹਿਸਾਬ ਨਾਲ ਹੀ ਆ, ਜਿੱਧਰ ਨੂੰ ਜਾਈਦਾ ਸੜਕਾਂ ਤੇ ਜਾਈਦਾ ਪਿੰਡ ਨੂੰ ਤਾਂ ਇਹ ਕੀ ਦੀਦਾ ਸਾਨੂੰ।
ਆਪਣਾ?
ਅ, ਮੇਰਾ ਨਾਮ ਸੰਤੋਖ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਤੋਖ ਸਿੰਘ, ਕਾਈ ਪ੍ਰਧਾਨ ਦੁਬਲੀ ਦਾ।
ਤੇ ਕੀ ਮਸਲਾ ਕੀ ਹੈ ਜੀ ਜਿਹੜੀ ਇਹ ਕਣਕਾਂ ਉਗਾਉਂਦੇ?
ਮਸਲਾ ਮੀਂਹ ਦੇ ਨਾਲ ਕਣਕਾਂ ਜਿਹੜੀਆਂ ਸਾਰੀਆਂ ਬਰਬਾਦ ਹੋ ਗਈਆਂ। ਦੋਹਰੇ ਵਿੱਚ ਜਿਹੜਾ ਵੀਰਾ ਪਾਣੀ ਪੈ ਗਿਆ, ਥੱਲੋਂ ਗਲਣੀਆਂ ਸ਼ੁਰੂ ਹੋ ਗਈਆਂ। ਨਾਲ ਮੌਸਮ ਭੈੜਿਆਂ ਦੀ ਵੀ ਹਾਲਤ ਆ, ਉਹ ਰਾਤ ਉਹ ਵੀ ਉਹ ਵੀ ਵਿਸਰਨੀ ਸ਼ੁਰੂ ਹੋ ਗਈ ਆ।
ਤੇ ਕਿੰਨਾ ਕੁ ਨੁਕਸਾਨ ਤਕਰੀਬਨ ਹੋਇਆ?
ਨੁਕਸਾਨ ਨੱਬੇ ਪਰਸੈਂਟ ਦੇ ਤੇ ਨੁਕਸਾਨ ਹੋ ਗਿਆ ਹਿਸਾਬ ਨਾਲ ਨਹੀਂ।
ਤੇ ਕੀ ਮੰਗ ਕਰਦੇ ਹੋ?
ਮੰਗ ਸਰਕਾਰ ਤੋਂ ਇਹੋ ਮੰਗ ਕਰਦੇ ਆ, ਇਹਦੇ ਮੁਆਵਜ਼ੇ ਦੀ ਮੰਗ ਹੋਵੇ ਸਰਕਾਰ ਦੇ ਕੋਲ, ਲੈਣਾ ਦੇਣਾ ਜਿਹੜਾ ਦੱਸੂਗਾ ਕਿ ਇਹਦਾ ਹਾਲ ਕਿਸਾਨਾਂ ਦੇ ਬਹੁਤ ਸੋਕੇ ਫਸੇ ਕਿਸਾਨ।
ਪ੍ਰਧਾਨ ਜੀ।
ਰਾਣਾ ਕਾਰ ਸਿੰਘ ਘਰਿਆਲਾ, ਕਿਸਾਨ ਸੰਘਰਸ਼ ਕਮੇਟੀ ਖਜ਼ਾਨਚੀ। ਮੈਂ ਗੌਰਮੈਂਟ ਅੱਗੇ ਅਰਦਾਸ ਆਸ ਕਰਦਾ ਹਾਂ ਕਿ ਆ ਜਿਹੜਾ ਸਾਡੇ ਨਾਲ ਹਾਲਾਤ ਹੋ ਰਹੇ ਨੇ, ਇਹਨੂੰ ਸੈਂਟਰ ਗੌਰਮੈਂਟ ਜਿਹੜੀ ਆ ਉਹ ਤਾਂ ਕਹਿ ਰਹੀ ਆ ਵੀ ਕੋਈ ਮਾਮੂਲੀ ਨੁਕਸਾਨ ਹੋਇਆ, ਕੋਈ ਨੁਕਸਾਨ ਨਹੀਂਗਾ। ਪਰ ਮੌਕੇ ਤੇ ਆ ਕੇ ਵੇਖਿਆ ਜੇ, ਪਹਿਲਾਂ ਜਿਹੜਾ ਮੀਂਹ ਪਿਆ ਜਾਂ ਪਹਿਲਾਂ ਹਨੇਰੀ ਆਈ, ਉਹਨਾਂ ਕਣਕ ਥੱਲੇ ਵਿਛ ਗਈ ਆ ਤੇ ਹੁਣ ਜਿਹੜਾ ਕੱਲ੍ਹ ਦਾ ਮੀਂਹ ਪੈ ਰਿਹਾ, ਉਹ ਸਾਰੀ ਕਣਕ ਦੇ ਉੱਤੇ ਪਾਣੀ ਚੜ੍ਹ ਗਿਆ। ਤੇ ਜਿਹੜੀ ਕਣਕ ਦੇ ਉੱਤੇ ਪਾਣੀ ਚੜ੍ਹ ਗਿਆ ਹੈ, ਅਜੇ ਬਿਲਕੁਲ ਹਰੀ ਕਣਕ ਆ, ਪੱਕਣ ਵਾਸਤੇ ਇਹਨੂੰ ਅਜੇ ਘੱਟ ਤੋਂ ਘੱਟ ਵੀ ਤੇ ਵੀਹ ਪੰਜੀ ਦਿਨ ਲੱਗਣੇ ਸੀ। ਇਹਨਾਂ ਵੀਹਾਂ ਪੰਜੀਆਂ ਦਿਨਾਂ ਤੋਂ ਪਹਿਲਾਂ ਇਹਨੇ ਜਿਹੜੀ ਆ ਸਾਰੀ ਥੱਲਿਓਂ ਗਲ ਜਾਣਾ। ਨਾ ਸਾਡੇ ਕੋਲ ਤੂੜੀ ਰਹਿਣੀ ਆ ਤੇ ਨਾ ਸਾਡੇ ਕੋਲ ਦਾਣਾ ਰਹਿਣਾ, ਨਾ ਸਾਡਾ ਡੰਗਰ ਪਲਣੇ ਆ ਤੇ ਨਾ ਸਾਡੇ ਜਵਾਕ ਹੀ ਪਲਣੇ ਆ। ਗੌਰਮੈਂਟ ਦਾ ਜਿਹੜਾ ਅਸੀਂ ਕਰਜ਼ਾ ਲਾਹੁਣਾ, ਉਹ ਕਿਸ ਤਰ੍ਹਾਂ ਲਾਵਾਂਗੇ? ਇਸ ਕਰਕੇ ਸਾਡੀ ਗੌਰਮੈਂਟ ਕੇ ਪੰਜਾਬ ਸਰਕਾਰ ਅੱਗੇ ਵੀ ਅਰਦਾਸ ਆ ਵੀ ਤੁਸੀਂ ਇਹਨੂੰ ਕੋਈ ਨਾ ਕੋਈ ਮਸਲਾ ਹੱਲ ਕਰੋ। ਤੁਸੀਂ ਜੇ ਸੈਂਟਰ ਦੇ ਉੱਤੇ ਰਹੇ, ਇਹਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਇਸ ਤਰ੍ਹਾਂ ਕੰਮ ਨਹੀਂ ਚੱਲਣਾ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਮਰਿਆ ਤੇ ਹੁਣ ਆਉਣ ਵਾਲੇ ਸਮੇਂ ਵਿੱਚ ਹੋਰ ਮਰ ਜਾਏਗਾ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਅਜੇ ਤੱਕ ਪਹੁੰਚਿਆ ਇਹਨਾਂ ਇਲਾਕਿਆਂ ਦੇ ਵਿੱਚ ਗਿਰਦਾਵਰੀ ਕਰਨ?
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ, ਕੋਈ ਇੱਥੇ ਸਾਡੀ ਕੋਈ ਬਾਤ ਪੁੱਛਣ ਵਾਲਾ ਨਹੀਂਗਾ। ਸਬਜ਼ੀ ਜਿਹੜੀ ਹੋ ਗਈ ਉਹ ਲੋਕਾਂ ਦੀ ਬਿਲਕੁਲ ਖਤਮ ਹੋ ਗਈ ਆ। ਜਦੋਂ ਹੁਣ ਸਾਡਾ ਅੱਗੇ ਟਾਈਮ ਆਏਗਾ, ਕਿੰਨੇ ਚਿਰ ਤੋਂ ਇਹ ਸਬਜ਼ੀ ਤਿਆਰ ਹੋਵੇਗੀ, ਕਿਸ ਤਰ੍ਹਾਂ ਲੋਕ ਆਪਣਾ ਮਤਲਬ ਢਿੱਡ ਠੋਕਾ ਢਿੱਡ ਪਾਲਣਗੇ?
ਕੀ ਨਾਂ ਭਾਜੀ?
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਕਮੇਟੀ ਵਾਈਸ ਪ੍ਰਧਾਨ ਪੰਜਾਬ।
ਤੇ ਕੀ ਮਸਲਾ ਜਿਹੜਾ ਤੁਸੀਂ ਕਣਕ ਵਿਖਾਉਂਦਾ ਜੀ ਤੇ ਕੀ ਗੱਲ ਹੋਈ?
ਮੈਂ ਦੁਬਲੀ ਦੇ ਰਹਿੰਦੇ ਬੰਨੇ ਘਰਿਆਲੇ ਦੀ ਹਾਲਤ ਤੇ ਰਹਿਣਾ।
ਆ ਜਿੰਨਾ ਵੀ ਮੇਰੇ ਇਲਾਕੇ ਦੇ ਵਿੱਚ, ਪਹਿਲੀ ਗੱਲ ਤਾਂ ਪੂਰੇ ਪੰਜਾਬ ਦੇ ਹਾਲਾਤ ਇਹ ਹੋ ਗਏ ਆ, ਪਰ ਇੱਥੇ ਜਿੰਨੇ ਥਾਂ 'ਚ ਮੈਂ ਵੇਹਣਾ ਸਾਰੀ ਕਣਕ ਜਿਹੜੀ ਆ ਪਿਛਲੀ ਹਨੇਰੀ ਨਾਲ ਡਿੱਗ ਕੇ ਥੱਲੇ ਲੰਮੇ ਪੈ ਗਈ ਸੀ। ਐਸ ਬਾਰਿਸ਼ ਦੇ ਨਾਲ ਉਹ ਸਾਰੀ ਥੱਲਿਓਂ ਗਲਣੀ ਸ਼ੁਰੂ ਹੋ ਗਈ ਆ, ਨਾੜ ਤੇ ਮਿੱਟੀ ਪੈ ਗਈ ਆ, ਨਾੜ ਗਲਣੀ ਸ਼ੁਰੂ ਹੋ ਗਿਆ। ਤਕਰੀਬਨ ਸੌ ਪਰਸੈਂਟ ਹੀ ਸਮਝੋ ਜ਼ਿਮੀਂਦਾਰਾਂ ਦਾ ਨੁਕਸਾਨ ਜਿਹੜਾ ਹੋ ਚੁੱਕਾ ਵਾ। ਮੈਂ ਸਰਕਾਰ ਤੋਂ ਮੰਗ ਕਰਦਾ ਇਹਨਾਂ ਦੀ ਗਿਰਦਾਵਰੀ ਕਰਕੇ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਕਿਸਾਨ ਬਹੁਤ ਥੱਲੇ ਲੱਗਾ ਹੋਇਆ।
ਕਿੰਨ
ਕਿਸਾਨ ਦੇ ਕੋਲ ਕੋਈ ਆਮਦਨ ਦਾ ਜ਼ਰੀਆ ਨਹੀਂ ਹੋਰ, ਇਸੇ ਦੀ ਆਸ ਸੀ, ਪਰ ਇਸੇ ਤੇ ਵੀ ਪਾਣੀ ਫਿਰ ਗਿਆ।
ਕਿੰਨੀ ਜ਼ਮੀਨ ਦਾ ਰਕਬਾ ਹੋਊਗਾ ਜਿਹੜਾ ਖਰਾਬ ਹੋਇਆ?
ਇਹ ਬੇਅੰਤੀ ਕਿੱਲੇ ਨੇ, ਜਿੱਧਰ ਨੂੰ ਚਲੇ ਜਾਓ, ਮੈਂ ਤੇ ਅਜਨਾਲੇ ਤੋਂ ਲੈ ਕੇ ਮੈਂ ਵੇਖਿਆ ਸਾਰੀ ਕਣਕ ਜਿੱਧਰ ਨੂੰ ਤੁਰੇ ਜਾਓ ਉਧਰ ਨੂੰ ਸਾਰੀ ਇਸ ਤਰ੍ਹਾਂ ਹੀ। ਇੱਧਰ ਗਏ ਆ, ਸ਼ਾਹਕੋਟ ਗਏ ਆ, ਫਿਰੋਜ਼ਪੁਰ ਦੇ ਵਿੱਚ ਦੀ ਸਾਰੇ ਇਹੋ ਹੀ ਹਾਲਾਤ ਪੰਜਾਬ ਦੇ।
ਤੁਹਾਡੀ ਕਿੰਨੀ ਜ਼ਮੀਨ ਹੈ?
ਅਸੀਂ ਇੱਥੇ ਤਕਰੀਬਨ ਸਾਢੇ ਤਿੰਨ ਸੌ ਕਿੱਲਾ, ਚਾਰ ਸੌ ਦੇ ਕਰੀਬ ਜੋ ਦੁਬਲੀ ਦੀ ਸੂਬਿਓਂ ਅਗਲੇ ਬੰਨੇ ਅਗਲੇ ਬੰਨੇ ਸਾਡਾ ਘਰਿਆਲੇ ਲੱਗ ਜਾਂਦਾ, ਇਹਨਾਂ ਦੇ ਵੀ ਉਹ ਹਾਲਾਤ ਆ।
ਨਾ ਪ੍ਰਧਾਨ ਜੀ ਆਪਣਾ
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਆਗੂ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ।
ਇਹਦੀ ਕਿੰਨੀ ਕੁ ਜਿਹੜੀ ਇਹ ਫਸਲ ਹੈ ਜਿਹੜੀ ਖਰਾਬ ਹੋ ਚੁੱਕੀ, ਜਿਹੜੀ ਵਿਖਾਉਂਦੇ ਤੁਸੀਂ?
ਇਸ ਵੇਲੇ ਅਸੀਂ ਪਿੰਡ ਘਰਿਆਲੇ ਦੇ, ਮੇਰੇ ਨਾਲ ਕਿਸਾਨ ਇਕੱਠੇ ਹੋਏ ਆ ਤੇ ਉਹ ਆਪਣੀ ਫਸਲ ਜਿਹੜੀ ਪਿਛਲੇ ਦਿਨਾਂ ਤੋਂ ਬਾਰਿਸ਼ ਹੋ ਰਹੀ ਆ, ਉਹਨੂੰ ਵੇਖ ਕੇ ਇੰਨੇ ਚਿੰਤਤ ਹੋਏ ਖੜੇ ਆ ਕਿ ਪੰਜਾਬ ਸਰਕਾਰ ਦਾ ਕੋਈ ਵੀ ਤੱਕ ਬਿਆਨ ਨਹੀਂ ਹੈਗਾ। ਆ ਜਿਹੜਾ ਖੇਮਕਰਨ ਏਰੀਆ ਵਾ, ਜਿਹਦੇ ਵਿੱਚ ਘਰਿਆਲਾ ਪਿੰਡ ਪੈਂਦਾ, ਲਗਭਗ ਨੱਬੇ ਤੋਂ ਪਚਾਨਵੇਂ ਫੀਸਦੀ ਫਸਲ ਦਾ ਨੁਕਸਾਨ ਜਿਹੜਾ ਹੋ ਚੁੱਕਾ ਵਾ। ਜਿੱਥੇ ਨੀਵੇਂ ਥਾਂ ਤੇ ਬਿਲਕੁਲ ਹੀ ਤਬਾਹ ਹੋ ਗਈ ਆ, ਕਿਉਂਕਿ ਜਿਹੜੀ ਬੇਮੌਸਮੀ ਬਰਸਾਤ ਹੋਈ ਹੈ, ਇਹਦੇ ਨਾਲ ਹਰ ਕਿਸਾਨ ਦਾ ਘੱਟ ਤੋਂ ਘੱਟ ਵੀ ਤੇ ਪੰਜ ਹਜ਼ਾਰ ਰੁਪਈਆ ਏਕੜ ਦਾ ਕਣਕ ਦਾ ਉੱਡ ਗਿਆ ਵਾ। ਇਹਦੇ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਇਹਦੀਆਂ ਗਰਦੌਰੀਆਂ ਕਰਵਾ ਕੇ ਤੇ ਘੱਟ ਤੋਂ ਘੱਟ ਵੀ ਦਸ ਹਜ਼ਾਰ ਰੁਪਈਆ ਪਰ ਏਕੜ ਜਿਹੜੀ ਆ ਉਹ ਕਿਸਾਨ ਨੂੰ ਦਿੱਤਾ ਜਾਵੇ ਤੇ ਫੇਰ ਜਾ ਕੇ ਪੂਰਤੀ ਹੋਊਗੀ। ਕਈ ਥਾਵਾਂ ਤੇ ਤਾਂ ਬਿਲਕੁਲ ਹੀ ਕਣਕ ਜਿਹੜੀ ਤਬਾਹ ਹੋ ਗਈ ਆ ਤੇ ਉੱਥੇ ਜਿੱਥੇ ਬਿਲਕੁਲ ਵੱਡਾ ਨੁਕਸਾਨ ਆ, ਉੱਥੇ ਪੰਜਾਹ ਹਜ਼ਾਰ ਦੀ ਮੰਗ ਕਰਦੇ, ਘੱਟ ਤੋਂ ਘੱਟ ਪੰਜਾਹ ਹਜ਼ਾਰ ਕਿੱਲੇ ਦਾ ਕਿਸਾਨ ਦਿੱਤਾ ਜਾਵੇ। ਪਰ ਬਦਕਿਸਮਤੀ ਇਹ ਆ ਕਿ ਸੈਂਟਰ ਦਾ ਇਜਲਾਸ ਚੱਲਿਆ ਵਾ, ਉਹਦੇ ਵਿੱਚ ਕਿਸਾਨ ਵਾਸਤੇ ਕੁਝ ਨਹੀਂ ਰੱਖਿਆ ਗਿਆ। ਪੰਜਾਬ ਦਾ ਇਜਲਾਸ ਜਿਹੜਾ ਉਹ ਤਿੰਨ ਤਰੀਕ ਤੋਂ ਲੈ ਕੇ ਲੰਮੇ ਸਮੇਂ ਤੱਕ ਚੱਲਿਆ ਵਾ। ਹਜ਼ਾਰਾਂ ਰੁਪਈਆ ਪੰਜਾਬ ਦੇ ਟੈਕਸ ਦਾ ਨੁਕਸਾਨ ਕਰਕੇ ਆ ਗਈ ਭਗਵੰਤ ਮਾਨ ਸਰਕਾਰ। ਪਰ ਪੰਜਾਬ ਦੇ ਲਈ, ਪੰਜਾਬ ਦੇ ਕਿਸਾਨ ਲਈ, ਮਜ਼ਦੂਰ ਲਈ, ਦੁਕਾਨਦਾਰ ਲਈ, ਕਿਉਂਕਿ ਹਰ ਹਰ ਵਰਗ ਨੂੰ ਹੀ ਇਹਦਾ ਘਾਟਾ ਪੈਂਦਾ। ਦੁਕਾਨਦਾਰ ਨੂੰ ਵੀ ਘਾਟਾ ਪਿਆ ਵਾ, ਮਜ਼ਦੂਰ ਨੂੰ ਵੱਡਾ ਘਾਟਾ ਪਿਆ ਵਾ, ਕਿਉਂਕਿ ਮਜ਼ਦੂਰ ਨੇ ਵੀ ਖੇਤਾਂ 'ਚ ਖਾਣਾ ਵਾ। ਤੇ ਕਿਸਾਨ ਦੇ ਕੋਲ ਜੇ ਕੁਝ ਹੋਊਗਾ ਤੇ ਫਿਰ ਇਹ ਸਾਰੇ ਦਾਇਰੇ ਚੱਲਦੇ ਆ। ਪਰ ਇਹਨਾਂ ਸਾਰਿਆਂ ਦਾਇਰਿਆਂ ਨੂੰ ਮੱਦੇਨਜ਼ਰ ਰੱਖਦੇ ਆ, ਬਿਲਕੁਲ ਸੋਚ ਸਮਝ ਕੇ ਕੁਝ ਵੀ ਅਜੇ ਤੱਕ ਪੰਜਾਬ ਸਰਕਾਰ ਨੇ ਨਹੀਂ ਰੱਖਿਆ ਇਹਨਾਂ ਲਈ, ਰਾਖਵਾਂਕਰਨ ਕੁਝ ਨਹੀਂ ਹੈਗਾ। ਪਰ ਫਿਰ ਵੀ ਆਸ ਰੱਖਦੇ ਆ ਤੇ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਮੈਂ ਕਿਸਾਨਾਂ ਦੀ, ਮਜ਼ਦੂਰਾਂ ਦੀ ਸਰਕਾਰ ਆ, ਆ ਜਿਹੜਾ ਵੱਡੀ ਆਫਤ ਆਈ, ਜਿਹਨਾਂ ਕੋਠੇ ਢਹਿ ਜਾਣੇ, ਦਿਹਾੜੀ ਨਾ ਮਿਲਣੀ ਗਰੀਬ ਨੂੰ, ਬਹੁਤ ਔਖਾ ਹੋ ਜਾਣਾ, ਇਹਦੇ ਤੇ ਜਿਹੜਾ ਕਿਸਾਨ ਮੰਗ ਕਰਦੇ ਆ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪ੍ਰੋਪਰ ਮੰਗ ਹੈ ਕਿ ਸਾਰੇ ਵਰਗਾਂ ਦਾ ਧਿਆਨ ਰੱਖ ਕੇ ਬਣਦਾ ਮੁਆਵਜ਼ਾ ਦੇ ਕੇ ਤੇ ਇਹਨਾਂ ਨੂੰ ਫੇਰ ਤੋਂ ਜੀਵੰਦਿਆਂ ਕੀਤਾ ਜਾਵੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਮੇਹਰ ਸਿੰਘ ਤਲਵੰਡੀ।